ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਅੱਜ ਦਾ ਬਲੌਗ ਆਪਾਂ ਕਰਨ ਲੱਗੇ ਆ ਸਟਾਰਟ। ਤੇ ਅੱਜ ਆਏ ਸੀਗੇ ਦੀਦੀ ਹੋਰੀ ਤੇ ਮੰਮੀ ਤੇ ਦੀਦੀ ਲੱਗੀਆਂ ਹੋਈਆਂ ਚੌਲਾਂ ਦੀ ਸਾਫ ਸਫਾਈ ਕਰਨ। ਘਰ ਦੇ ਕਢਾਏ ਸੀ ਚੌਲ। ਤੇ ਜਾਇਆ ਰਸ਼ਮੀਨ ਰਵੀ ਕੇ ਘਰੇ?
ਉਹ ਵੀ ਉਹਦਾ ਬੁਖਾਰ ਚੜਿਆ ਪਿਆ।
ਰਵੀ ਨੂੰ? ਤੂੰ ਕਾਹਤੋਂ ਇੰਜ ਹੋਇਆ ਪਿਆਂਗਾ?
ਕਹਿੰਦਾ ਮੈਂ ਚਾਹ ਪੀ ਕੇ ਆਉਣਾ।
ਨਹਾਤਾ ਨਹੀਂ ਪਰ ਹਜੇ, ਹਨਾ? ਕਿਵੇਂ ਆ ਕਰਨਵੀਰ?
ਠੀਕ ਹੈ।
ਇੱਕ ਦਿਨ ਰਾਤ ਨੂੰ ਅਸੀਂ ਗਏ ਸੀ ਘੁੰਮਣ, ਹਨਾ, ਉੱਦੇ ਜਾ।
ਇਹ ਬਾਹਰ ਫਿਰਦਾ ਸੀ। ਆਪਾਂ ਇਹਨੂੰ ਡੀਕਦੇ ਸੀਗੇ, ਡੀਕਦੇ ਨਹੀਂ ਸੀ ਇਹਨੂੰ, ਦੇਖਦੇ ਸੀਗੇ, ਉਹਦੀ ਬਾਹਰ ਨਿਕਲਿਆ।
ਯਾਦ ਕੀਤਾ, ਯਾਦ ਕੀ। ਹਾਂ, ਤੇਰੇ ਪੇਪਰ ਹੋ ਗਏ ਕਰਨਵੀਰ?
ਮੇਰੇ ਚੱਲੀ ਆ ਤੀਜਾ ਪੇਪਰ ਹੈ ਕੱਲ।
ਅੱਛਾ।
ਗੁੜ ਵਾਲੇ ਚੌਲ ਬਣਾ ਲਏ ਕੱਲ।
ਅੱਛਾ, ਵਧੀਆ ਬਣੇ।
ਸਵਾਦ ਬਣੇ ਸੀ ਗੁੜ ਵਾਲੇ ਚੌਲ।
ਅੱਛਾ,
ਵਧੀਆ ਬਣੇ।
ਕਿਵੇਂ?
ਖੀਰ ਤਾਂ ਬਹੁਤ ਸਵਾਦ ਬਣੀ।
ਖੀਰ ਵੀ ਸਵਾਦ ਬਣਦੀ ਆ।
ਚੌਲ ਸਾਫ਼ ਕਰਦੇ ਹੋ?
ਹਾਂ, ਕਿਹੜੇ ਬਣਾਈਏ?
ਹਾਂ।
ਮਿੱਠੇ ਬਣਾਈਏ ਕਿ ਹੂੰ?
ਦੋਨੋਂ ਹੀ। ਰਸ਼ਮੀਨ ਵਰਗੇ ਤਾਂ ਖਾਂਦੇ ਹੀ ਨਹੀਂ ਮਿੱਠੇ।
ਹਾਂ,
ਮਿੱਠੇ ਸਵਾਦ ਲੱਗਦੇ।
ਇਹ ਵਿੱਚ ਤਾਂ ਹੈ ਨਹੀਂ ਇੰਨਾ ਕੁਛ।
ਇਹ ਚੌਲ ਵਧੀਆ ਹਨਾ ਘਰ ਦੇ, ਬਹੁਤ ਸਵਾਦ ਬਣਦੇ ਆ।
ਹਾਂ।
ਗੁਰਪ੍ਰੀਤ ਹੈ
ਖੀਰ ਸਵਾਦ ਬਣਦੀ ਇਹਦੀ।
ਖੀਰ ਵਧੀਆ ਬਣਦੀ ਆ।
ਗੁਰਪ੍ਰੀਤ ਦੀ ਖੀਰ ਵਿੱਚ ਤਾਂ ਇੰਨਾ ਕੁਛ ਹੈ ਨਹੀਂ ਗਾ।
ਹਾਂ, ਖੀਰ ਤਾਂ ਐ ਬਣਦੀ ਜਿਵੇਂ ਖੋਆ ਬਣਦਾ ਹੁੰਦਾ।
ਹਾਂ, ਖੋਪਾ ਖਾਪਾ ਪਾ ਲੈ ਨਾ, ਬਹੁਤ ਸਵਾਦ ਬਣਦੀ ਹੈ।
ਹਾਂ।
ਲੌਂਗ ਪਾ, ਚਾਹ ਪਾ ਦੇ।
ਲੈ ਆਏ ਤੁਸੀਂ ਦੀਦੀ ਦਵਾਈ?
ਹਾਂ।
ਕੀ ਦੱਸਿਆ ਡਾਕਟਰ ਨੇ? ਟੈਸਟ ਕਰਿਆ?
ਹਾਂ।
ਮਾੜਾ ਮੋਟਾ ਜਿਹਾ ਇੰਨਾ ਤਾਂ ਨਹੀਂ ਕੁਛ।
ਦਵਾਈ ਦੇਤੀ ਕਹਿੰਦੇ ਹਾਂ ਜੀ।
ਠੀਕ ਹੈ, ਵਧੀਆ ਸਾਰਾ ਕੁਛ।
ਅੱਛਾ।
ਇਹ ਦਵਾਈ ਦਾ ਭਰਤਾ ਲਿਫਾਫਾ ਖਾ ਲਾ।
ਲਿਫਾਫਾ ਭਰਤਾ ਦਵਾਈ ਦਾ। ਘੱਟ ਹੈ।
ਖੂਨ ਵੀ ਘੱਟ ਹੈ, ਸੈੱਲ ਵੀ ਡਾਊਨ ਹੈ।
ਅੱਜ ਖੂਨ ਨੀਂਦ ਆਹ ਕਿਹਦੀ ਬੋਤਲ ਹੈ ਗੁਰਪ੍ਰੀਤ?
ਬੈਂਟਰਾ ਹੀ ਧਰਾ ਲਓ ਫਿਰ, ਸੈੱਲ ਡਾਊਨ ਹੈ।
ਆ ਦਿਖਾਈ। ਚਾਰਜ ਹੋ ਜਾਏਗੀ,
ਵੱਡਾ ਇਨਵਰਟਰ ਵਾਲਾ ਬੈਂਟਰਾ ਧਰਾ ਲਓ।
ਚਾਰਜ ਹੋ ਜਾਏਗੀ ਫਿਰ।
ਧਰਾਵਾਂਗੇ।
ਕਢਾ ਲਈ ਫਿਰ।
ਆਹੋ।
ਸਹੀ ਗੱਲ ਹੈ, ਐਵੇਂ ਤੁਰਿਆ ਵੀ ਨਹੀਂ ਜਾਣਾ।
ਭੱਜੇ ਫਿਰਾਂਗੇ ਫਿਰ ਤਾਂ।
ਆਹ ਤਾਂ ਸਹੀ ਹੈ ਗੁਰਪ੍ਰੀਤ, ਬਣਾ ਲਾ ਇਹਨਾਂ ਨੂੰ ਤਾਂ ਬਸ।
ਇੰਨੀ ਦਵਾਈ ਹੈ ਕਾਹ ਦਿੱਤੀ ਬੋਤਲ।
ਪਾ ਦੋ ਬਸ ਥੋੜੇ ਬਣਾ।
ਹਾਂ,
ਹਾਏ ਹਾ, ਕਾਦੀ ਬੋਤਲ ਜੀ, ਜਿਵੇਂ ਦੇਖੀ ਜਲ ਜੀਰਾ ਹੁੰਦਾ।
ਤੇ ਆਹ ਤੇ ਪੀ ਲਾ, ਐਡੀ ਵਧੀਆ ਹੈ ਤਾਂ ਤੇਰਾ ਠੀਕ ਹੈ ਨਾ ਵਾਸਤੇ,
ਦਿਖਾਈ ਉਰੇ।
ਪੀਵਾਂਗੇ।
ਸਰੀਰ ਸਹੀ ਰਹੂਗਾ।
ਘਰੇ ਜਾ ਕੇ ਪੀਵਾਂਗੇ।
ਜਲ ਜੀਰਾ, ਜਿਵੇਂ ਜਲ ਜੀਰਾ ਹੁੰਦਾ,
ਹਾਂ, ਪੀ ਲਾ ਨੀ। ਇੱਥੇ ਪੀ ਲਾ।
ਘਰੇ ਹਾਂ।
ਐਨਰਜੀ ਹੈ।
ਘਰ ਹੀ ਆਵੇ।
ਆ ਲੋ।
ਇਹ ਕਿਹੜਾ ਘਰ ਨੀ ਗਾ?
ਪੀਣੀ ਔਖੀ ਹੈ।
ਪੀਣੀ ਔਖੀ ਐ।
ਹਾਂ, ਇਹ ਭਾਈ ਤੁਹਾਡੀ ਭੈਣ।
ਨਹੀਂ, ਵਧੀਆ ਹੁੰਦਾ ਟੇਸਟ ਇਹਦਾ।
ਪੀਂਦੀ ਘੱਟ ਹੈ ਨਾ ਤਾਂ ਕਰਕੇ।
ਹਾਂ,
ਪੀਣੀ ਤਾਂ ਬਾਹਲੀ ਔਖੀ ਲੱਗਦੀ ਹੈ।
ਹੋਰ
ਇਹ ਵੀ ਗੁਰਪ੍ਰੀਤ ਹੈ, ਉਹ ਵੀ ਗੁਰਪ੍ਰੀਤ ਹੈ, ਇਹ ਵੀ ਗੁਰਪ੍ਰੀਤ ਹੈ। ਹਾਂ, ਇੱਕੋ ਹੀ ਨਾਂ ਹੈ।
ਵੱਡੀ ਛੋਟੀ, ਵੱਡੀ ਛੋਟੀ ਗੁਰਪ੍ਰੀਤ ਆ।
ਹਾਂ, ਦੋਨੇ ਦਰਾਣੀ ਜਠਾਣੀ ਹੈ, ਇੱਕੋ ਜਿਹੇ ਨਾਂ ਹੈ। ਨਹੀਂ, ਹਾਂ, ਸੋਹਣੀ ਹੈ।
ਰਸ਼ਮੀਨ ਬਾਹਲੇ ਲੱਛਣ ਕਰਦਾ ਜੈਕੂ, ਹਨਾ? ਤੇਰੇ ਵਰਗਾ ਹੀ ਆ। ਹਾਂ, ਕਹਿੰਦਾ ਨਾ ਮੇਰੇ ਇੱਥੇ ਆਏ ਆਏ ਕਰੀ ਜਾਓ, ਮੈਂ ਸੌਣਾ।
ਜੈਕੂ ਯਾ ਕਰ ਖਾਈ ਜਾਂਦੇ ਆ ਰੋਟੀ।
ਹਲੋ।
ਜੈਕੂ ਨੂੰ ਕੁੱਟ ਕੇ ਪਾਓ ਚੂਰੀ ਬਸ, ਇਹ ਕਾਹਲ ਕਰੀ ਜਾਂਦਾ ਤੁਸੀਂ ਖਾ ਕੇ। ਵੇਖੀ ਮੋਟਰਸਾਈਕਲ ਆਇਆ ਕਿਵੇਂ ਭੱਜਿਆ। ਜੈਕੂ ਚੂਰੀ ਖਾਣੀ ਹੈ? ਰਸ਼ਮੀ ਰੋਜ਼ ਨਾ ਸਬਜ਼ੀ ਦੇ ਵਿੱਚ ਡੈਡੂ ਚੂਰੀ ਕੁੱਟ ਕੇ ਪਾਉਂਦੇ ਆ, ਫੇਰ ਖਾਂਦਾ ਰੋਟੀ। ਕੱਲੀ ਰੋਟੀ ਖਾਂਦਾ ਹੀ ਨਹੀਂ ਇਹ, ਪਖੰਡੀ ਬਹੁਤ ਆ। ਜੈਕੂ ਉਰੇ ਆ, ਇੱਧਰ ਇੱਧਰ। ਖੜਾ ਹੋ। ਲੱਸੀ ਹੈ ਨਹੀਂ, ਮੁੱਕ ਗਈ ਜੱਗ ਚ। ਜੈਕੂ ਗੋਲ ਗੱਪੇ ਖਾਣੇ ਆ? ਖਾ ਜੂਗੀ। ਆ ਜਾ, ਇੱਧਰ ਆ ਜਾ। ਦੇਖਿਓ ਡਰਿਆ ਖੜਾ ਹੈਗਾ। ਉਧਰੋਂ ਜਿੰਮੀ ਆ ਗਈ ਬਾਹਰੋਂ।
ਪਾਉਣਾ ਰੋਟੀ ਤੈਨੂੰ ਪਾਉਣਾ।
ਗੋਲ ਗੱਪੇ ਤੈਨੂੰ ਹੁਣ ਚਾਹੀਦੇ ਆ। ਢੋਲ ਵੱਜ ਗਏ। ਕਿੰਨੀ ਕਾਹਲ।
ਪਾਉਣਾ ਪਾਉਣਾ।
ਕਿੰਨੀ ਕਾਹਲ ਹੋਈ ਪਈ ਹੈ ਜੈਕੂ। ਵੇਖਿਓ ਕਿਵੇਂ ਹੱਥ ਚੋਂ ਖੋਊਗਾ ਜੀ। ਰੋਜ਼ ਐਂ ਗਿੱਝ ਗਿਆ ਹਨਾ। ਡਰਦਾ ਬੜਾ ਹੈਗਾ ਜਿੰਮੀ ਤੋਂ। ਥੱਲੇ ਕਾਹਤੋਂ ਰੱਖ ਦਿੰਨੇ ਆ? ਲਿਫਾਫੇ 'ਚ ਰੱਖ ਦਿਆ ਕਰੋ।
ਫਰਸ਼ ਤੇ ਖਾ ਦੋ।
ਫਰਸ਼ ਤੇ ਚਿਪ ਜਾਂਦੀ ਹੈ ਫਿਰ ਪਤਾ ਲੈਣੀ।
ਚੂਰੀ ਖਾਂਦਾ ਚੂਰੀ। ਖਾਈ ਜਾਂਦਾ।
ਇਹਦਾ ਵੀ ਜੀ ਕਰਦਾ। ਬਾਹਲਾ ਖਰਾਬ ਹੈ ਜੈਕੂ। ਇਸ ਟਾਈਮ ਰਸ਼ਮੀਨ ਕਹਿੰਦਾ ਮੈਂ ਗੋਲ ਗੱਪੇ ਖਾਣੇ ਆ। ਆਲੂ, ਮਿੱਠਾ ਪਾਣੀ, ਗੋਲ ਗੱਪੇ। ਰੋਟੀ ਤਾਂ ਖਾਂਦਾ ਹੀ ਨਹੀਂ ਹਨਾ ਰੋਜ਼।
ਖੜ ਫਿਰ ਪਾਉਣਾ ਮੂੰਹ ਵਿੱਚ ਚਮਚੇ ਨੂੰ ਲਾਊ ਇੱਧਰ ਆ।
ਕਿੰਨੀ ਕਾਹਲ। ਸਿੰਪਲ ਰੋਟੀ ਕਦੇ ਨਹੀਂ ਖਾਂਦਾ ਹਨਾ ਇਹ।
ਇਹ ਚੂਰੀ ਤੇ ਗਿੱਝ ਗਿਆ ਇਹ।
ਹਾਂ।
ਮੈਨੂੰ ਪਾਤੀ ਨਾ ਕਈ ਵਾਰੀ, ਹੁਣ ਚੂਰੀ ਭਾਲਦਾ। ਸਬਜ਼ੀ ਚ ਭਾਲਦਾ ਚੂਰੀ ਇਹ।
ਰਸ਼ਮੀਨ ਦੇਖਿਓ ਰਸ਼ਮੀਨ ਨੇ ਰੋਟੀ ਖਾ ਕੇ ਹੁਣ ਗੋਲ ਗੱਪੇ।
ਉਹ ਰੋਟੀ ਨਹੀਂ ਖਾਂਦਾ ਜਮਾਂ। ਉਹ ਨਹੀਂ ਰੋਟੀ ਖਾਂਦਾ ਜਮਾਂ ਹੀ, ਸੁੱਕੀ ਭਾਵੇਂ ਕਿਵੇਂ ਪਾ ਦਿਓ।
ਬਿਸਕੁਟ ਖਾਂਦਾ, ਪਹਿਲਾਂ ਇਹਨੇ ਬਿਸਕੁਟ ਖਾਧੇ ਆ ਤੇ ਊਂ ਰੋਟੀ ਪਾਤੀ ਸੀ ਸਿੰਪਲ ਤੇ ਉਹ ਖਾਧੀ ਨਹੀਂ। ਨਾਲੇ ਉਧਰ ਡਰਦਾ, ਦੇਖਿਓ ਉਧਰ ਜਿੰਮੀ ਖੜੀ ਹੈ।
ਉਹ ਬੈਠੀ ਹੈ ਜੀ।
ਉਹਨੂੰ ਵੀ ਆਪਣਾ ਡਰ ਹੈ, ਨਹੀਂ ਤਾਂ ਇਹਨੂੰ ਖਾਂਦੀ ਹੈ।
ਬਸ ਕਿ ਹੋਰ ਖਾਣੀ ਆ?
ਖਾਊਗਾ ਹਜੇ।
ਹੈ ਜੱਕੂ, ਬਸ ਸਾਰੀ ਪਾਤੀ ਮੈਨੂੰ।
ਜੈਕੂ ਜੈਕੂ।
ਬਸ ਹੁਣ।
ਇੱਧਰ ਵੇਖ ਫਿਰ, ਲੈ। ਹੋਰ ਖਾਣੀ ਹੈ ਕਿ ਨਹੀਂ? ਬਸ।
ਖਾਣੀ ਹੈ।
ਖਾਣੀ ਹੈ ਕਿ ਨਹੀਂ? ਸਮਝ ਨਹੀਂ ਆਈ ਦੂਜੇ, ਦੱਸ। ਦੱਸ ਫਿਰ, ਖਾਣੀ ਹੈ ਕਿ ਨਹੀਂ?
ਖਾਣੀ ਹੈ।
ਖਾਣੀ ਹੈ?
ਪਾ ਦੋ।
ਪਾਉਣਾ ਫਿਰ ਮੈਂ ਹੋਰ ਲਿਆਉਣਾ ਕੁੱਟ ਕੇ ਫਿਰ। ਹੋਰ ਤੂੰ ਖਾ ਗਿਆ।
ਮੁੱਕ ਗਈ?
ਹਾਂ।
ਹਾਏ, ਜੈਕੂ ਝੇੜ ਹੋ ਗਈ ਹਨਾ, ਮੁੱਕ ਗਈ ਚੂਰੀ।
ਕਿੱਥੇ ਸਬਜ਼ੀ? ਇੱਥੇ ਖੜ ਜਾ ਫਿਰ, ਮੈਂ ਆਉਣਾ। ਦੇਖ ਮਾਰ।
ਮਗਰੇ ਮਗਰ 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 ਮਗਰ।
ਆ ਜਾ।
ਮਗਰ ਮਗਰ ਦੇਖਿਓ। ਹਾਏ ਹਾਏ। ਦੁਬਾਰਾ ਕੁੱਟਦੇ ਆ ਹੁਣ।
ਮੰਜੇ ਤੇ ਨਹੀਂ ਆਉਣਾ।
ਮੈਂ ਆਊਂ, ਮੈਂ ਖਾਊਂ, ਖਾਊਂ। ਪਰਸੋਂ ਇੰਨਾ ਠੰਡ ਲੱਗੀ ਹੈ ਤੇ ਮੈਂ ਚਾਦਰ ਦੇਤੀ ਮੰਜੇ ਤੇ, ਤੇ ਚਾਦਰ ਚ ਹੁਣ ਦੁੱਧ ਵੀ ਪੀਣਾ। ਇੱਧਰ ਆ ਜੈਕੂ, ਇੱਧਰ ਆ, ਠਹਿਰ ਜਾ ਕਰਾਂ, ਇੱਧਰ ਆ। ਸੁਣਦਾ ਨਹੀਂ ਗੱਲ ਫਿਰ ਤੂੰ?
ਕਿੱਧਰ ਗਿਆ?
ਬਾਹਰ ਖਾ ਜੂਗੀ ਤੈਨੂੰ।
ਬਾਹਰ ਜਾ।
ਮੈਂ ਬਾਹਰ ਜਾਣਾ ਹੈ ਕਹਿੰਦਾ, ਬਾਹਰ ਦੁਸ਼ਮਣ ਆ ਤੇਰੀ, ਖਾ ਜੂਗੀ।
ਆ ਜਾ, ਟੋਮੀ ਖੜੀ ਆ ਬਾਹਰ, ਆ ਜਾ।
ਨਹੀਂ ਜਾਂਦਾ।
ਪਤਾ ਹੈ।
ਬਹਿ ਗਿਆ, ਲੇਟ ਗਿਆ।
ਪਤਾ ਹੈ। ਬੋਲਦਾ ਫਿਰ ਕੀ ਜਾਂਦਾ? ਨਿੱਕੇ ਲਿਆ ਦੇ ਦੇ, ਦੇਖੋ। ਉਹ ਬੋਲ ਨਹੀਂ ਬੈਠਾ ਹੈ। ਦੇ ਦੇ ਬੋਲ ਲਿਆ।
ਚਾਕੂ ਆ ਗਈ,
ਬੋਲ ਆ, ਬੋਲ ਬੋਲ। ਲੈ, ਲੈ, ਲੈ ਦੇਖੀ।
ਆਲਸੀ ਹੈ, ਗਾਂਹ ਜਾ ਕੇ ਨਹੀਂ ਲੈਣੀ। ਦੇਖ ਪਿਆ।
ਰਸ਼ਮੀਨ, ਸਹੀ ਕਰ ਰਸ਼ਮੀਨ, ਕਿੱਧਰ ਭਜਾ ਦੇਣਾ ਓਏ? ਫੜ ਲਈ।
ਲੈ ਦੇ ਦੇ, ਦੇ ਦੇ ਦੇਖੀ। ਦੇ ਦੇ।
ਬਾਹਰ ਕੁੱਤੇ ਭੌਂਕਦੇ ਆ ਨਾ, ਇਹਨੂੰ ਬਾਹਰੋਂ ਡਰ ਆ। ਰਸ਼ਮੀਨ ਦੇਖ, ਕੰਨ ਖੜੇ ਕਰਕੇ ਸੁਣਦਾ ਵੀ ਬਾਹਰ। ਹਾਏ, ਅੱਖਾਂ ਮੀਚ ਲਿਆ।
ਦੇਖੀ, ਲੈ ਲੈ ਬੋਲ, ਬੋਲ ਨਾ ਖੇਡ।
ਬਾਹਰੋਂ ਡਰ ਲੱਗੀ ਜਾਂਦਾ ਉਹਨੂੰ। ਜਮਾ ਸ਼ੈ ਹੋ ਗਿਆ, ਵੇਖੀ ਗੁੰਮ ਹੀ ਹੋ ਕੇ ਪੈ ਗਿਆ। ਰਸ਼ਮੀਨ, ਉਹਨੂੰ ਡਰ ਲੱਗਿਆ ਪਿਆ, ਬਾਹਰ ਕੁੱਤੇ ਭੌਂਕੀ ਜਾਂਦੇ, ਉਹ ਗੁੰਮ ਹੋਇਆ ਪਿਆ, ਉਹਨੂੰ ਬੋਲਦਾ ਉਹ।
ਤੈਨੂੰ ਕੁਝ ਨਹੀਂ ਹੁੰਦੇ।
ਠੀਕ ਹੈ,
ਤੈਨੂੰ ਨਹੀਂ ਹੁੰਦੇ।
ਬਾਸੀਆਂ ਲੱਗੀਆਂ ਪਈਆਂ। ਚਾਹ ਪੀਣੀ ਹੈ ਜੈਕੂ? ਬਸ ਕਰਿਆ ਜੈਕੂ। ਓਏ ਜੈਕੂ, ਇੱਧਰ ਆ ਜਾ।
ਅਸੀਂ ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਤੇ ਸ਼ਾਮ ਦਾ ਹੈਗਾ 8 ਦਾ ਟਾਈਮ। ਹੁਣ ਮੈਂ ਧੋਣੇ ਆ ਭਾਂਡੇ। ਕੰਮ ਸਾਰਾ ਹੋ ਗਿਆ। ਅੱਜ ਜਲਦੀ ਖਾ ਲਈ ਸਾਰਿਆਂ ਨੇ ਰੋਟੀ। ਰਸ਼ਮੀਨ ਰੋਟੀ ਖਾ ਕੇ ਤੇ ਹੁਣ ਗੋਲ ਗੱਪੇ ਖਾਈ ਜਾਂਦਾ। ਜੈਕੂ ਨੇ ਵੀ ਖਾ ਲਈ ਰੋਟੀ, ਬੈਠਾ ਹੁਣ ਰੱਜ ਕੇ। ਰਜਾ ਤਾਂ ਹੁਣ ਇਹ ਆ ਦੇਖਿਓ, ਆ ਫਰਸ਼ ਤੇ ਹੁਣ ਰਹਿ ਗਈ, ਹੁਣ ਇਹਨੂੰ ਖਵਾਓ ਸਾਰੀ।
ਹੋਰ।
ਜੈਕੂ, ਇੱਧਰ ਆ, ਖਾ।
ਖਾ ਲੂਗਾ, ਖਾ ਲੂਗਾ।
ਆਹ ਪਈ ਚੂਰੀ ਇਹਦੀ ਜੈਕੂ ਦੀ, ਜਿੰਨੇ ਖਾਣੀ ਸੀ ਖਾ ਲਈ। ਲਓ ਜੀ, ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ, ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਐਂਡ ਸ਼ੇਅਰ ਵੀ ਕਰ ਦਿਆ ਕਰੋ, ਪਲੀਜ਼ ਕਮੈਂਟ ਜਰੂਰ ਕਰ ਦਿਆ ਕਰੋ। ਤੇ ਮਿਲਦੇ ਆਂ ਇੱਕ ਕੱਲ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।